ਛੱਡ ਮੇਰੀ ਬਾਹ ਤੇ ਨਹੀਂ ਆਪਣਾ ਹਿਸਾਬ ਲਾ ਲਈ ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਕਾ ਕੋਈ ਜਿਹੜਾ ਹੋਇਆ ਸੀ ਹਗਾਮਾ ਹਨਾ ਤੇ ਉਹਦੇ ਵਿੱਚ ਇੱਕ ਪਹਿਣ ਨੇ ਕਿਹਾ ਸੀ ਆ ਵੀ ਛੱਡ ਮੇਰੀ ਬਾਹ ਨਹੀਂ ਆਪਣਾ ਹਿਸਾਬ ਲਾ ਲਈ ਪਹਿਣੇ ਤੈਨੂੰ ਸਲੂਟ ਹੈ ਤੂੰ ਜਿਉਂਦੀ ਬਾਦੀ ਰਹੇ ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਬਸ ਮੈਂ ਮੇਰੀ ਛੋਟੀ ਪਹਿਣੇ ਤੈਨੂੰ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਣੀ ਡਿਊਟੀ ਤੇ ਹੈ ਸਰਕਾਰੀ ਮੁਲਾਜ਼ਮ ਜਿਹੜਾ ਮਰਜ਼ੀ ਤੁਹਾਡੀ ਇੱਕ ਪੁਲਿਸ ਵਾਲੀ ਕੁੜੀ ਨੇ ਲਾਂ ਫੜੀ ਹੈ। ਲੇਡੀ ਕਨਸਟੇਬਲ ਨੇ ਹੈ ਨਾ। ਉਹਨੇ ਆਪਣੀ ਡਿਊਟੀ ਨਿਭਾਈ ਹੈ, ਤੁਸੀਂ ਆਪਣੀ ਡਿਊਟੀ ਨਿਭਾਈ ਹੈ। ਤੁਸੀਂ ਆਪਣੀ ਜਗ੍ਹਾ ਤੇ ਸਹੀਓ, ਉਹ ਆਪਣੀ ਜਗ੍ਹਾ ਸਹੀ ਹੈ। ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਪੰਜਾਬ ਦੀ ਸ਼ੇਰਨੀ, ਠੀਕ ਹੈ? ਤੁਹਾਡੇ ਵਰਗੀਆਂ ਕੁੜੀਆਂ ਹੋਣੇ ਚਾਹੀਦੇ ਨੇ ਆਪਣਾ ਹੱਕ ਲੈਣ ਲਈ। ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਹੜਾ ਪੁਰਸ਼ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ ਹੈ, ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਕਿਉਂਕਿ ਜੇ ਆਪਣੀ ਡਿਊਟੀ 'ਚ ਅਣਗਹਿਲੀ ਕਰਦਾ ਤਾਂ ਉਹਦੇ ਵੀ ਕਾਰਵਾਈ ਹੋ ਜਾਂਦੀ। ਉਹ ਪਹਿਣ ਨੇ ਆਪਣੀ ਡਿਊਟੀ ਨਿਭਾਈ ਐ ਤੁਹਾਨੂੰ ਰੋਕਿਆ ਤੇ ਤੁਸੀਂ ਆਪਣੀ ਨਿਭਾਈ ਐ ਜਿਹੜੀ ਗੱਲ ਹੈਗੀ ਜੀ ਵੀ ਛੱਡ ਮੇਰੀ ਬਾਹ ਆਪਣਾ ਹਿਸਾਬ ਲੈਣੀ ਛੇ ਮੇਰੀ ਛੋਟੀਏ ਪਹਿਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਪਹਿਣੇ ਮਾੜਾ ਕੰਮ ਹੋ ਜਾਣਾ ਸੀ ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਤੁਹਾਡੇ ਨਾਲ ਇੱਕ ਭਲੇਖੇ ਦੇ ਇੱਕ ਬਹਿਮ ਨੇ ਕਦੇ ਵੀ ਪੰਪਾਂ ਜਣਾ ਹੀ ਕੇ ਦੇ ਜੇਕਰ ਦੂਤੇ ਵਰਦੀ ਜੇ ਤੇ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ ਤਾਂ ਪਹਿਣੇ ਕਾਫੀ ਵੱਡਾ ਕੰਮ ਹੋ ਜਾਣਾ ਸੀ ਬਹੁਤ ਕੰਮ ਖਰਾਬ ਹੋ ਜਾਂਦਾ ਚਾਹ ਰ ਮੈਂ ਬਹਿ ਰੂ ਅਰਦਾਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ ਚੇ ਰਾਜਨੀਤੀ ਵਿੱਚ ਜਾਵੇ ਜੋ ਮਰਜ਼ੀ ਕਰੇ ਪਰ ਇੰਨਾ ਤਿਆਰ ਕੀ ਭੈਣ ਮੇਰੀ ਆਪ ਦਾ ਭਵਿਕ ਖਾਦਰੇ ਜਿਨਾ ਪਾਰੀ ਪੰਪਾਂ ਜਾ ਕੇ ਕਦੇ ਪੁਰਸ ਨਾਲ ਹੱਥੋਂ ਪੈ ਨਾ ਬਸ ਇੰਨੀ ਕੁ ਮਿਹਰਬਾਨੀ ਰੱਖੀ ਬਾਕੀ ਤੂੰ ਰਾਜੀ ਰਹਿ ਖੁਸ਼ ਰਹਿ ਤੈਨੂੰ ਸੂਟ